ਹਾਂਜੀ।
ਜੀ।
ਕੀ ਨਾਮ ਆ ਭਾਜੀ? ਕੀ ਨਾਮ ਆ ਆਪਣਾ?
ਆਪਣਾ ਨਾਮ ਜਸਬੀਰ ਸਿੰਘ ਹੈ ਜੀ।
ਜਿਹੜੇ ਡਿਪੋਰਟ ਹੋ ਕੇ ਆ ਰਹੇ ਆ, ਕਿੰਨਾ ਚਿਰ ਪਹਿਲਾਂ ਗਏ ਸੀ?
ਦੇਖੋ ਜੀ, ਉਹਨਾਂ ਨੂੰ ਹੈ ਮਹੀਨਾ ਕੀ ਹੋਇਆ ਗਿਆ ਨੂੰ ਵੀ। ਹਾਂਜੀ।
ਤੇ ਤੁਹਾਨੂੰ ਕਿੱਦਾਂ ਜਸਵੀਰ ਜੀ ਪਤਾ ਲੱਗਾ ਵੀ ਇੱਥੇ ਆ ਗਏ?
ਦੇਖੋ ਜੀ, ਆਪਾਂ ਨੂੰ ਨਿਊਜ਼ ਤੋਂ ਪਤਾ ਲੱਗਾ ਕਿ ਸਾਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ, ਅਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਵੀ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ ਦੋ ਸੌ ਅਤੇ ਪੰਜ ਜਿਹੜੇ ਬ ਪ੍ਰਵਾਸੀ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ ਵਾਪਸ ਆਏ ਨੇ, ਬਹੁਤ ਮੰਦਭਾਗੀ ਖਬਰ ਹੈ।
ਕਿੰਨੀ ਦੇਰ ਹੋ ਗਈ ਸੀ?
ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਗਿਆ।
ਅੱਛਾ ਜੀ। ਪਤਾ ਕਿਸ ਦਿਨ ਦਾ ਲੱਗਾ?
ਦੇਖੋ, ਪਤਾ ਅੱਜ ਮੋਰਨਿੰਗ ਟਾਈਮ 'ਤੇ ਲੱਗਾ ਜੀ, ਜਦੋਂ ਨਿਊਜ਼ ਆਈ।
ਜੀ ਜੀ।
ਹਾਂਜੀ।
ਤੇ ਹੁਣ ਪਤਾ ਲੱਗਾ ਕਦੋਂ ਘਰ ਆਉਣਾ, ਕਿੱਦਾਂ, ਕਿੰਨੇ ਵਜੇ?
ਦੇਖੋ ਜੀ, ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ, ਕੁਛ ਕਹਿ ਰਹੇ ਨੇ ਕਿ ਕੋਈ ਦੋ ਤਿੰਨ ਘੰਟੇ ਤੱਕ ਆ ਜਾਣਗੇ ਵਾਪਸ। ਹਾਂਜੀ।
ਗੱਲਬਾਤ ਹੋਈ ਉੱਥੇ ਕਿਸੇ ਨਾਲ?
ਨਹੀਂ ਜੀ, ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ।
ਨਾਂ ਜਸਪਾਲ ਸਿੰਘ।
ਅੱਛਾ, ਤੇ ਕੀ ਕੰਮ ਇੱਥੇ ਕੀ ਕਰਦਾ ਸੀ? ਇੱਥੇ ਕੰਮ ਕੀ ਕਰਦਾ ਸੀ?
ਏਦਾਂ ਹੀ ਘਰ ਦਾ ਬਾਹਰ ਕਰਦਾ, ਹੋਰ ਕੀ ਕਰਨਾ।
ਅੱਛਾ ਅੱਛਾ, ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਬਾਹਰ ਗਿਆ?
ਹਾਂਜੀ ਹਾਂਜੀ, ਮੈਨੂੰ ਨਹੀਂ ਪਤਾ ਇੰਨਾ, ਤੁਸੀਂ ਇਹ ਬਸ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ, ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੀ ਖੁਸ਼ੀ ਖੁਸ਼ਾਂਦੀ ਆਪਣੇ ਘਰ ਆ ਗਿਆ ਹੈਂ। ਸਾਨੂੰ ਹੋਰ ਕੋਈ ਨਹੀਂ, ਅਸੀਂ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਗੱਲ ਨਹੀਂ ਬਸ।
ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ।
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਪਸ ਕਰਤਾ, ਇੰਨੀ ਮੈਨੂੰ ਬੜੀ ਖੁਸ਼ੀ ਹੈ ਬਸ। ਮੈਂ ਹੋਰ ਕੋਈ ਅੱਗੇ ਮੈਨੂੰ ਨਹੀਂ ਕੋਈ ਸਵਾਲ ਹੁੰਦਾ, ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਕੋਈ ਸਵਾਲ ਹੁੰਦਾ,
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਿਆ ਲਗਭਗ?
ਮੈਨੂੰ ਨਹੀਂ ਪਤਾ ਜੀ। ਹਾਂਜੀ।